ਇੱਕ ਵਿਜਨ ਡਾਕੂਮੈਂਟ ਮੈਨੀਫੈਸਟੋ ਜਾਂ ਪੰਜ ਗਰੰਟੀਆਂ ਦੇ ਰੂਪ ਦੇ ਵਿੱਚ ਅਸੀਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਲਈ ਲਾਂਚ ਕਰ ਜਾ ਰਹੇ ਹਾਂ ਔਰ ਇਹ ਉਹ ਸਾਰੀਆਂ ਗਾਰੰਟੀਆਂ ਨੇ ਸਾਰੇ ਕੰਮ ਨੇ ਜਿਹੜੇ ਪਹਿਲੇ ਦਿਨ ਤੋਂ ਹੀ ਜਿਸ ਦਿਨ ਤੋਂ 21 ਤਾਰੀਖ ਨੂੰ ਕਾਰਪੋਰੇਸ਼ਨ ਆਮ ਆਦਮੀ ਪਾਰਟੀ ਨੂੰ ਅੰਮ੍ਰਿਤਸਰ ਦੀ ਜਨਤਾ ਸਮਹਾ ਦਿੰਦੀ ਹੈ ਉਸ ਦਿਨ ਤੋਂ ਇਹ ਇਹਨਾਂ ਦੇ ਉੱਪਰ ਕੰਮ ਸ਼ੁਰੂ ਹੋਏਗਾ ਔਰ ਇੱਕ ਲਿਮਿਟਡ ਟਾਈਮ ਲਾਈਨ ਦੇ ਵਿੱਚ ਇਹਨਾਂ ਸਾਰੇ ਕੰਮਾਂ ਨੂੰ ਜਿਹੜਾ ਉਹ ਪੂਰਾ ਕੀਤਾ ਜਾਏਗਾ ਸੋ ਜਿਹੜੇ ਪੰਜ ਕੰਮ ਅਸੀਂ ਪ੍ਰਾਇੋਰਟੀ ਦੇ ਆਧਾਰ ਦੇ ਉੱਪਰ ਸਾਰੇ ਸਾਥੀਆਂ ਨੇ ਜਿੱਥੋਂ ਸਾਨੂੰ ਹੁਕਮ ਆਇਆ ਕਿ ਇਹ ਅੰਮ੍ਰਿਤਸਰ ਦੇ ਲੋਕਾਂ ਦੀਆਂ ਮੁੱਖ ਮੰਗਾਂ ਆਏ ਨੇ ਉਹਨਾਂ ਦੇ ਉੱਪਰ ਇੱਕ ਪ੍ਰੋਪਰ ਥੌਟ ਪ੍ਰੋਸੈਸ ਪਾਇਆ ਗਿਆ ਕਿਵੇਂ ਉਹਨੂੰ ਪੂਰਾ ਕੀਤਾ ਜਾਏਗਾ ਉਹਦੇ ਉੱਪਰ ਸਾਰੇ ਵਿਚਾਰ ਵਿਟਾਂਦਰਾ ਹੋਇਆ ਤੇ ਫਿਰ ਇਹ ਫੈਸਲਾ ਜਿਹੜਾ ਉਹ ਕੀਤਾ ਗਿਆ ਸਭ ਤੋਂ ਪਹਿਲਾ ਪ੍ਰਮੁੱਖ ਤੌਰ ਦੇ ਉੱਪਰ ਕਿਉਂਕਿ ਅੰਮ੍ਰਿਤਸਰ ਇਹੋ ਜੀ ਪਵਿੱਤਰ ਧਰਤੀ ਹੈ ਜਿੱਥੇ ਨਤਮਸਤਕ ਹੋਣ ਦੇ ਲਈ ਪੂਰੀ ਦੁਨੀਆ ਦੇ ਵਿੱਚੋਂ ਲੋਕ ਆਉਂਦੇ ਨੇ ਆਪਦੀ ਪੋਪੂਲੇਸ਼ਨ ਵੀ ਵੱਧ ਰਹੀ ਹੈ ਔਰ ਟੂਰਿਸਟ ਵੀ ਬਹੁਤ ਜ਼ਿਆਦਾ ਹੈ ਸੋ ਉਸ ਜੀ ਦੀ ਵਜ੍ਹਾ ਕਰਕੇ ਟਰਾਂਸਪੋਰਟੇਸ਼ਨ ਦੀ ਵੀ ਦਿੱਕਤ ਰਹਿੰਦੀ ਹੈ ਟ੍ਰੈਫਿਕ ਮੈਨੇਜਮੈਂਟ ਦੀ ਵੀ ਦਿੱਕਤ ਰਹਿੰਦੀ ਹੈ ਪਾਰਕਿੰਗ ਦੀ ਵੀ ਦਿੱਕਤ ਰਹਿੰਦੀ ਹੈ ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਇੱਕ ਐਫਰਟ ਕੀਤਾ ਗਿਆ ਸਰਕਾਰ ਵੱਲੋਂ ਜਿਹਦੇ ਤਹਿਤ 100 ਇਲੈਕਟ੍ਰਿਕ ਬੱਸਿਸ ਨੇ ਜਿਹੜੀਆਂ ਉਹ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਵਿੱਚ ਚਲਾਈਆਂ ਜਾਣ ਗਿਆ ਉਹਨਾਂ ਦੇ ਚਾਰਜਿੰਗ ਸਟੇਸ਼ਨਸ ਔਰ ਡੀਪੋ ਨੇ ਜਿਹੜੇ ਉਹ ਬਣਾਏ ਜਾਣਗੇ ਔਰ ਅੰਮ੍ਰਿਤਸਰ ਨੂੰ ਕਲੀਨ ਐਂਡ ਗ੍ਰੀਨ ਸਿਟੀ ਦਾ ਦਾ ਟੈਗ ਹੈ ਜਿਹੜਾ ਉਹ ਦਿੱਤਾ ਜਾ ਸਕਿਆ ਉਹਦੇ ਲਈ ਇਹ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਉਹ ਹੋਏਗਾ ਔਰ ਇਸੇ ਤਰੀਕੇ ਨਾਲ ਵਿਸ਼ਾਲ ਪਾਰਕਿੰਗ ਹੈ ਜਿਹੜੀ ਉਹਦੇ ਉੱਪਰ ਵੀ ਕੰਮ ਹੈ ਜਿਹੜਾ ਉਹ ਚੱਲੇਗਾ ਜਹਾਜ਼ਗੜ੍ਹ ਦੇ 5 ਏਕੜ ਦੀ ਜਗ੍ਹਾ ਜਿਹੜੀ ਕਿ ਆਇਡੈਂਟੀਫਾਈ ਕੀਤੀ ਹੈ ਕਿ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ ਉਹਦੇ ਉੱਪਰ ਇਹ ਪਾਰਕਿੰਗ ਹੈ ਜਿਹੜੀ ਉਹ ਬਣੇਗੀ ਔਰ ਜੋ ਸਾਰਾ ਗੱਡੀ ਦੀ ਪਾਰਕਿੰਗ ਹੈ ਉਹਦੇ ਵਿੱਚ ਵੀ ਸਾਡੇ ਸਾਰੇ ਸਾਥੀਆਂ ਨੇ ਔਰ ਅਥਾਰਟिटीज ਨੇ ਦੱਸਿਆ ਕਿ ਜਿਹੜੀ ਉਹ ਪਲਾਨ ਹੈ ਇਸ ਹਿਸਾਬ ਨਾਲ ਕਿ 2 ਸਟੋਰੀਜ਼ ਨੇ ਜਿਹੜੀਆਂ ਹੋਰ ਬਣ ਸਕਦੀਆਂ ਨੇ ਤਾਂ ਕਿ ਟੂਰਿਸਟ ਨੂੰ ਜਾਂ ਲੋਕਲ ਲੋਕਾਂ ਨੂੰ ਦਿੱਕਤ ਹੈ ਜਿਹੜੀ ਉਹ ਨਾ ਆਵੇ ਇਹ ਮਸਲਾ ਹੱਲ ਕੀਤਾ ਜਾਏਗਾ ਇਸੇ ਤਰੀਕੇ ਦੇ ਨਾਲ ਸੀਵਰੇਜ ਦੇ ਪਾਣੀ ਦੀ ਅ ਸੀਵਰੇਜ ਦੇ ਨਿਕਾਸੀ ਦੀ ਕਾਫੀ ਸਮੱਸਿਆ ਰਹਿੰਦੀ ਹੈ ਉਹਦੇ ਲਈ 100 ਕਰੋੜ ਦੀ ਲਾਗ ਦੇ ਨਾਲ 50 ਐਮਐਲਡੀ ਦਾ ਜਿਹੜੀ ਐਨਹਾਂਸਮੈਂਟ ਹੈ ਐਗਜ਼ਿਸਟਿੰਗ ਐਸਟੀਪੀਜ਼ ਦੀ ਉਹ ਕੀਤੀ ਜਾਏਗੀ ਔਰ ਨਵੇਂ ਜਿਹੜਾ ਉਹ ਲਗਾਇਆ ਜਾਏਗਾ ਤਾਂ ਕਿ ਇਹਨੂੰ ਪ੍ਰਾਇੋਰਟੀ ਦੇ ਉੱਪਰ ਕੀਤਾ ਜਾ ਸਕੇ ਜਿੰਨੀਆਂ ਨਵੀਆਂ ਪਾਈਪਲਾਈਨਸ ਨੇ ਉਹ ਪਾਈਆਂ ਜਾਣ ਗਿਆ ਸੋ ਇਹ ਸਾਰੇ ਦਾ ਸਾਰਾ ਪ੍ਰੋਸੈਸ ਹੈ ਜਿਹੜਾ ਫ੍ਰੋਮ ਏ ਟੂ ਜ਼ेड ਸਾਰੇ ਸਾਰੇ ਜਿੰਨੀ ਚਾਏ ਕੋਈ ਐਗਜ਼ਿਸਟਿੰਗ ਪਾਈਪਲਾਈਨ ਨੂੰ ਰਿਪਲੇਸ ਕਰਨਾ ਹੈ ਜਾਂ ਰਿਪੇਅਰ ਕਰਨਾ ਹੈ ਇਹ ਸਾਰੇ ਸਾਰੇ ਜਿਹੜਾ ਇੱਕ ਨਵੇਂ ਐਸਟੀਪੀ ਦੇ ਨਾਲ ਉਹ ਕੀਤਾ ਜਾਏਗਾ ਇਸੇ ਤਰੀਕੇ ਦੇ ਨਾਲ ਜਿਹੜੀ ਤੁੰਗਟਾਪ ਡਰੇਨ ਹੈ ਉਹਦੀ ਵੀ ਸਮੱਸਿਆ ਕਾਫੀ ਮੇਰੇ ਨਾਲ ਤੁਹਾਨੂੰ ਜ਼ਿਆਦਾ ਪਤਾ ਹੈ ਕਾਫੀ ਉਹਦੇ ਚ ਪੋਲੂਸ਼ਨ ਹੈ ਹੋ ਰਹੀ ਹੈ ਉਹਦੇ ਲਈ ਵੀ ਇੱਕ 360 ਡਿਗਰੀ ਜਿਵੇਂ ਕਹਾ ਵੀ ਕੇਸ ਪਾਰਟਿਕੂਲਰ ਇਨੀਸ਼ੀਏਟਿਵ ਦੇ ਨਾਲ ਇਹ ਕੰਮ ਹੋ ਜਾਏਗਾ ਡਰੇਨ ਸਾਫ਼ ਹੋ ਜਾਏਗੀ ਨਹੀਂ ਇੱਕ 360 ਡਿਗਰੀ ਪੂਰਾ ਜਿਹੜਾ ਪਲਾਨ ਹੈ ਉਦੇ ਉੱਪਰ ਸਰਕਾਰ ਵੱਲੋਂ ਔਰ ਨੇ ਹਦਾਇਤਾਂ ਹੋ ਚੁੱਕੀਆਂ ਨੇ ਕਿ ਉਹ ਕਿਸ ਤਰੀਕੇ ਦੇ ਨਾਲ ਕੰਮ ਕੀਤਾ ਜਾਵੇ ਸੀਟਪੀਜ਼ ਲੱਗਣ ਈਟਪੀਜ਼ ਲੱਗਣਾ ਜਿਸ ਤਾਂ ਕਿ ਜੋ ਪਾਣੀ ਗੰਦਾ ਪਾਣੀ ਹੈ ਜਿਹੜਾ ਉਹ ਚਾਹੇ ਡੋਮੈਸਟਿਕ ਦਾ ਚਾਹੇ ਇੰਡਸਟਰੀ ਦਾ ਜਾਂ ਚਾਹੇ ਡੇਰੀ ਦਾ ਉਹਦੇ ਵਿੱਚ ਨਾ ਪੈ ਕੇ ਉਹ ਪਹਿਲਾਂ ਟ੍ਰੀਟ ਹੋ ਕੇ ਫਿਰ ਉਹ ਉਹ ਪਾਣੀ ਕਮ ਆਵੇ ਮੇਬੀ ਫॉर ਇਰੀਗੇਸ਼ਨ ਜਾਂ ਫॉर ਡਰੇਨ ਦੇ ਵਿੱਚ ਡਿਸਪੋਜ਼ਲ ਲਈ ਇਹ ਸਾਰਾ ਪ੍ਰੋਸੈਸ ਹੈ ਜਿਹੜਾ ਇਹਦੇ ਉੱਪਰ ਇਨੀਸ਼ੀਅਲ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕੇ ਤੇ ਜਿਸ ਕਾਰਪੋਰੇਸ਼ਨ ਬਣ ਜਾਂਦੀ ਹੈ ਕਿਉਂਕਿ ਇਹਦੀ ਐਗਜ਼ੀਕਿਊਸ਼ਨ ਦਾ ਪਾਰਟ ਜਿਹੜਾ ਕਾਰਪੋਰੇਸ਼ਨ ਦੇ ਹੋਏਗਾ ਸੋ ਇਹਦੇ ਉੱਪਰ ਵੀ ਕੰਮ ਜਿਹੜਾ ਵੱਡੇ ਪੱਧਰ ਦੇ ਉੱਪਰ ਹੋਏਗਾ ਇਸੇ ਤਰੀਕੇ ਦੇ ਨਾਲ ਚੌਥੀ ਸਾਡੀ ਗਾਰੰਟੀ ਹੈ ਕਿ ਅੰਮ੍ਰਿਤਸਰ ਦੇ ਸਮੁੱਚੀ ਆਬਾਦੀ ਦੇ ਲਈ 100% ਸਾਫ਼ ਪੀਣ ਵਾਲਾ ਪਾਣੀ ਔਰ ਉਹ ਵੀ ਸਰਫੇਸ ਵਾਟਰ ਟੀਪੀ ਦਾ ਪ੍ਰੋਜੈਕਟ ਜਿਹੜਾ ਉਹ ਉਲੀਕਿਆ ਗਿਆ ਜਿਹਦੇ ਲਈ ਓਵਰਹੈਡ ਵਾਟਰ ਟੈਂਕਸ ਨੇ ਜਿਹੜੇ ਉਹ ਬਣਨਗੇ ਔਰ ਇਹ ਸਾਰੇ ਦਾ ਸਾਰਾ ਪਾਣੀ ਹੈ ਜਿਹੜਾ ਇਹ ਜਿਹੜੀ ਲੋਅਰ ਬ੍ਰਾਂਚ ਹੈ ਅੱਪਰ ਯੂਪੀ ਡੀਸੀ ਦੀ ਉਥੋਂ ਪਾਣੀ ਲਿਆ ਕੇ ਇਹਦੇ ਉੱਪਰ ਇਹ ਬਣਾਇਆ ਜਾਏਗਾ ਔਰ ਤਾਂਕਿ ਜੋ ਜ਼ਮੀਨੀ ਪਾਣੀ ਹੈ ਉਹਦੇ ਨਾਲ ਸ਼ਹਿਰ ਦੇ ਪਾਏ ਪੀਣ ਵਾਲੇ ਪਾਣੀ ਦੀ ਪੂਰਤੀ ਹੋ ਸਕੇ ਔਰ ਜੋ ਪਾਣੀ نیچے ਜਾ ਰਿਹਾ ਹੈ ਉਹਨ ਦੀ ਸਾਮ ਸੰਭਾਲ ਹੈ ਜਿਹੜੀ ਉਹ ਕੀਤੀ ਜਾਵੇ ਸੋ ਇਹ ਇੱਕ ਬੜਾ ਐਂਬੀਸ਼ੀਅਸ ਪ੍ਰੋਜੈਕਟ ਹੈ ਸਾਡੀ ਸਰਕਾਰ ਦਾ ਤੇ ਕਾਰਪੋਰੇਸ਼ਨ ਬੰਡ ਸਰ ਇਹਦੇ ਉੱਪਰ ਵੀ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਏਗਾ ਔਰ ਪੰਜਵੀਂ ਗਾਰੰਟੀ ਕਿਉਂਕਿ ਆਬਾਦੀ ਵੀ ਵੱਧ ਰਹੀ ਹੈ ਔਰ ਐਕਸਪੈਂਸ਼ਨ ਦੀ ਲੋੜ ਹੈ ਕਾਰਪੋਰੇਸ਼ਨ ਦੇ ਔਰ ਜੋ ਇੰਪਰੂਵਮੈਂਟ ٹرسٹ ਦੇ ਜਿਹੜਾ ਜੂਰਿਸਡਿਕਸ਼ਨ ਹੈ ਉਹਦੀ ਜੂਰਿਸਡਿਕਸ਼ਨ ਵਧਾਉਣ ਦੀ ਏਰੀਆ ਵਧਾਉਣ ਦੀ ਇਹ ਜਦੋਂ ਨਿਜਰ ਸਾਹਿਬ ਮਨਿਸਤ ਸੀ ਕਿ ਉਦੋਂ ਵੀ ਇਹ ਪ੍ਰੋਸੈਸ ਇਨੀਸ਼ੀਏਟ ਹੋਇਆ ਸੀਗਾ ਪਰ ਜੇ ਉਸ ਸਮੇਂ ਹੁੰਦਾ ਤੇ ਉਹਦੇ ਨਾਲ ਨਾਲ ਜਿਹੜਾ ਇਲੈਕਟੋਰਲ ਪ੍ਰੋਸੈਸ ਹੈ ਉਹਦੀ ਵਾਰਡ ਬੰਦੀ ਤੇ ਹੋਰ ਸਾਰਾ ਕੁਝ ਉਹ ਕਾਫੀ ਕੰਮ ਸੀ ਜਿਹੜਾ ਹੋ ਜਾਣਾ ਸੀਗਾ ਉਹਨੇ ਲਿਮਿਟਡ ਟਾਈਮਲਾਈਨ ਦੇ ਵਿੱਚ ਹੋਣਾ ਨਹੀਂ ਸੀਗਾ ਸੋ ਇਸ ਕਰਕੇ ਹੁਣ ਉਹ ਪ੍ਰੋਸੈਸ ਹੈ ਉਹ ਇਨੀਸ਼ੀਏਟ ਕੀਤਾ ਜਾਏਗਾ ਤੇ ਉਹਦੇ ਨਾਲ ਹੀ ਜੋ ਗਰੀਬ ਲੋਕ ਨੇ ਲੋੜਵੰਦ ਲੋਕ ਨੇ ਉਹਨਾਂ ਦੇ ਲਈ ਜੋ ਲੋਅਰ ਰੇਟਸ ਦੇ ਉੱਪਰ ਆ ਕਟ ਰੇਟਾਂ ਦੇ ਉੱਪਰ ਉਹਨਾਂ ਨੂੰ ਜਿਹੜੇ ਆ ਰੈ residențial ਹਾਊਸੇਜ਼ ਨੇ ਉਹ ਬਣਾ ਕੇ ਦਿੱਤੇ ਜਾਣਗੇ ਇਹ ਬੜਾ ਐਂਬੀਸ਼ੀਅਸ ਪ੍ਰੋਜੈਕਟ ਹੈ ਔਰ ਮੈਂ ਸਮਝਦਾ ਕਿ ਇਹਦੀ ਸਭ ਤੋਂ ਵੱਡੀ ਸ਼ੁਰੂਆਤ ਔਰ ਸਫਲਤਾ ਅ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ ਹੋਣੀ ਚਾਹੀਦੀ ਹੈ ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ ਸਰਕਾਰਾਂ ਦੇ ਖਜ਼ਾਨਿਆਂ ਦੇ ਉੱਪਰ ਸਭ ਤੋਂ ਵੱਧ ਜੇ ਕਿਸੇ ਦਾ ਹੁੰਦਾ ਤਾਂ ਉਹ ਸਭ ਤੋਂ ਲੋੜਵੰਦ ਦਾ ਹੁੰਦਾ ਜਿਹੜਾ ਸਮਾਜ ਦੇ ਅਖੀਰਲੇ ਤਬਕੇ ਦੀ ਲਾਈਨ ਦੇ ਅਖੀਰ ਦੇ ਵਿੱਚ ਖੜਾ ਹੁੰਦਾ ਸੋ ਇਨ੍ਹਾਂ ਸਾਰਿਆਂ ਦੇ ਉੱਪਰ ਜਿਹੜਾ ਬੇਸਿਕ ਮੋਡੂਲਾ ਕੰਮ ਹੈ ਜਿਹੜਾ ਕੁਝ ਪ੍ਰੋਜੈਕਟਾਂ ਦਾ ਔਰ ਕਈ ਕਈਆਂ ਦਾ ਤਾਂ ਕਾਫੀ ਐਡਵਾਂਸ ਸਟੇਜ ਤੇ ਵੀ ਪ੍ਰੋਸੈਸ ਹੈ ਜਿਹੜਾ ਉਹ ਸਰਕਾਰ ਵੱਲੋਂ ਇਨੀਸ਼ੀਏਟ ਕੀਤਾ ਜਾ ਸਕਿਆ ਜਾ ਚੁੱਕਿਆ ਹੈ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿਣਾ ਕਿ 21 ਤਾਰੀਖ ਤੋਂ ਬਾਅਦ ਜਿਸ ਦਿਨ ਅੰਮ੍ਰਿਤਸਰ ਦੇ ਵਸਿੰਦੇ ਅੰਮ੍ਰਿਤਸਰ ਦੇ ਲੋਕ ਆਵਾਦੀ ਪਾਰਟੀ ਦੇ ਸਾਡੇ ਉਮੀਦਵਾਰਾਂ ਨੂੰ ਜਿਤਾ ਕੇ ਮੈਜੋਰਿਟੀ ਦੇ ਨਾਲ ਕਾਰਪੋਰੇਸ਼ਨ ਬਣਾ ਲੈਂਦੇ ਨੇ ਉਸੇ ਦਿਨ ਤੋਂ ਇਹਨਾਂ ਪੰਜਾਂ ਗਰੰਟੀਆਂ ਦੇ ਉੱਪਰ ਪਹਿਲੇ ਘੰਟੇ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਏਗਾ ਟਾਈਮ ਲਾਈਨ ਚਾਹੇ 10 ਨਿਅਰ 5 ਸਾਲ ਦੀ ਹੁੰਦੀ ਪਰ ਸਾਡੀ ਕੋਸ਼ਿਸ਼ ਹੋਏਗੀ ਕਿ ਮੈਜੋਰਿਟੀ ਆਫ ðiਸ ਵਰਕਸ ਵਿਲ ਬੀ ਡਨ ਇਨ ਨੈਕਸਟ 2 ਇਅਰਸ 2 ਸਾਲਾਂ ਦੇ ਵਿੱਚ ਸਾਡੀ ਕੋਸ਼ਿਸ਼ ਹੋਏਗੀ ਕਿ ਸਾਰੇ ਕੰਮ ਨੇ ਜਿਹੜੇ ਗਰੰਟੀਆਂ ਨੇ ਜਿਹੜੀਆਂ ਉਹ ਅਸੀਂ ਪੂਰੀਆਂ ਕਰਕੇ ਅੰਮ੍ਰਿਤਸਰ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ ਸੋ ਇਹ ਇਹ ਪੰਜੇ ਗਰੰਟੀਆਂ ਲੈ ਕੇ ਤੁਹਾਡੇ ਵਿੱਚ ਆਏ ਕੋਈ ਤੁਹਾਡਾ ਸਾਥੀ ਜਿਹੜਾ ਤੁਸੀਂ ਕਿਹਾ ਕਿ ਤੁਹਾਡੇ ਕੋਲ ਜਦੋਂ ਦੂਜੀ ਸਕਰੀਨਿੰਗ ਕੀਤੀ ਤਾਂ ਤੁਹਾਡੇ ਕੋਲ 5-5 7-7 10-10 ਕੈਂਡੀਡੇਟ ਵੀ ਆਏ ਹਨਾ ਕਿ ਹਰ ਨੂੰ ਆਸੰਦ ਗਿਆ ਕਿ ਤੁਸੀਂ ਉਸ ਨੇਵਲ ਤੋਂ ਸਕਰੀਨਿੰਗ ਕਰਵਾਇਆ ਜਾਂ ਬਾਕੀ ਜਿਹੜੇ ਸੀਗੇ ਵਿਰੋਧਾਪਾਸ ਨਹੀਂ ਮਿਲਿਆ ਕਿ ਇੱਕ ਨੂੰ ਟਿਕਟ ਮਿਲ ਗਈ ਜਾਂ ਬਾਕੀ ਸੈਟੀਸਫਾਈ ਹੋ ਬਾਈ ਕਿ ਉਹ ਵੀ ਵੇਟ ਬੜੀ ਕਰਨੀ ਪਈ ਲੇਟ ਹੋ ਗਈ ਇਸ ਇਲੈਕਸ਼ਨ ਦੀ ਸਾਲ ਪਾਰ ਸ਼ਹਿਰ ਵਾਲਿਆਂ ਨੂੰ ਦੇਖ ਨਹੀਂ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ ਚਲੋ ਜਿੱਦਾਂ ਜਿਹੜਾ ਇਲੈਕਸ਼ਨ ਡਿਲੇ ਜਿਹੜਾ ਇਲੈਕਸ਼ਨ ਡਿਲੇ ਹੋਇਆ ਉਹ ਤਾਂ ਮੈਂ ਤਾਂ ਉਹ ਗੱਲ ਕਰ ਰਿਹਾ ਵੀ ਜਦੋਂ ਤੋਂ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਸਾਰਿਆਂ ਨੂੰ ਇਨਕਲੂਸਿਵ ਤੌਰ ਦੇ ਉੱਪਰ ਸਾਰਿਆਂ ਨਾਲ ਲੈ ਕੇ ਚੱਲੇ ਤੇ ਜਿੰਨਾ ਕੁ ਟਾਈਮ ਫਰੇਮ ਸੀ ਜਿਹੜਾ ਉਹ ਇਲੈਕਸ਼ਨ ਕਮਿਸ਼ਨ ਪੰਜਾਬ ਵੱਲੋਂ ਮਿਲਿਆ ਮੈਂ ਤਾਂ ਉਸ ਟਾਈਮ ਲਾਈਨ ਦੀ ਗੱਲ ਕਰ ਰਿਹਾ ਵੀ 5-6 ਦਿਨਾਂ ਦੇ ਵਿੱਚ ਅਸੀਂ ਪ 5.5 ਹਜ਼ਾਰ ਦੇ ਕਰੀਬ ਐਪਲੀਕੈਂਟਸ ਨੂੰ ਪ੍ਰੋਸੈਸ ਕਰਕੇ ਉਹਦੇ ਵਿੱਚੋਂ 977 ਬੰਦਿਆਂ ਨੂੰ ਛਾਂਟਣਾ ਇਹ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਐਕਸਰਸਾਈਜ਼ ਸੀਗੀ ਜੀ ਇਹਦੇ ਵਿੱਚ ਮੈਂ ਨਹੀਂ ਕਹਾਂਗਾ ਕਿ ਸਾਰੇ ਸੈਟੀਸਫਾਈ ਜਿਹੜੇ ਡੈਫੀਨਿਟਲੀ ਜੇ ਹਜ਼ਾਰ ਖੁਸ਼ ਹੋਇਆ ਤੇ 4000 ਨਾਰਾਜ਼ ਵੀ ਹੋਇਆ ਹੋਏਗਾ ਉਹਨਾਂ ਨੂੰ ਵੀ ਕੋਈ ਮਾਇੂਸੀ ਹੋਈ ਹੋਏਗੀ ਇੱਕ ਨੈਚੁਰਲ ਪ੍ਰੋਸੈਸ ਹੈ ਜੀ ਪਰ ਇਹਦੇ ਨਾਲ ਜੋ ਤੁਸੀਂ ਇੱਕ ਇੱਕ ਵਾਈਡਰ ਪਿਕਚਰ ਜਿਹੜੀ ਆਪਾਂ ਦੇਖ ਸਕਦੇ ਹਾਂ ਉਹ ਦੇਖ ਸਕਦੇ ਆ ਵੀ ਜੇ ਇੰਨਾ ਐਨਥੂਸਿਆਸਮ ਲੋਕਾਂ ਦਾ ਸੀਗਾ ਇੰਨਾ ਉਤਸ਼ਾਹ ਸੀਗਾ ਆਮ ਆਦੀ ਪਾਰਟੀ ਦੀ ਟਿਕਟ ਲੈਣ ਦੇ ਲਈ ਤੇ ਦੈਟ ਮੀਨਸ ਤੁਸੀਂ ਉਹ ਤੋਂ ਅੰਡਰ ਕਰੰਟ ਸਮਝੋ ਕਿ ਕਿੰਨਾ ਮਜ਼ਬੂਤ ਅੰਡਰ ਕਰੰਟ ਆਮ ਆਦੀ ਪਾਰਟੀ ਦੀ ਫੇਵਰ ਦੇ ਵਿੱਚ ਸ਼ਹਿਰਾਂ ਦੇ ਵਿੱਚ ਚੱਲ ਰਿਹਾ ਸੀਗਾ ਸੋ ਉਸ ਸਿੰਗਲ ਤੋਂ ਜੋ ਦੇਖਿਆ ਤੇ ਡੈਫੀਨਿਟਲੀ ਮੈਂ ਸਮਝਦਾ ਕਿ ਇੱਕ ਚੰਗੇ ਰਿਜ਼ਲਟ ਜਿਹੜੇ ਹੋਣਗੇ ਮੇਅਰ ਦਾ ਕੈਂਡੀਡੇਟ ਕੌਣ ਹੋਏਗਾ ਜੀ ਮੇਅਰ ਦਾ ਉਮੀਦਵਾਰ ਜਿਹੜਾ ਮੇਅਰ ਕੌਣ ਹੋਏਗਾ ਜੀ ਇਹ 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 ਇੱਕ ਅੰਗਰੰਟ ਹੈ ਜੀ ਇਹ ਤੁਹਾਡਾ ਸਵਾਲ ਆਪਦੀ ਜਗ੍ਹਾ ਠੀਕ ਹੈ ਪਰ ਆਵਾਮੀ ਪਾਰਟੀ ਇੱਕ ਡੈਮੋਕ੍ਰੈਟਿਕ ਪਾਰਟੀ ਹੈ ਔਰ ਜਦੋਂ ਸਾਡੇ ਕੈਂਡੀਡੇਟ ਜਿੱਤ ਕੇ ਮੈਜੋਰਟੀ ਦੇ ਵਿੱਚ ਆ ਗਏ ਉਹ ਬੈਠਣਗੇ ਇਹਦੇ ਬਾਰੇ ਪ੍ਰੋਪਰ ਡਿਟੇਲ ਡਿਸਕਸ਼ਨਸ ਹੋਣਗੀਆਂ ਮਾਨ ਸਾਹਿਬ ਦੇ ਨਾਲ ਵੀ ਹੋਣਗੀਆਂ ਸਾਡੀ ਸਵੱਚੀ ਲੀਡਰਸ਼ਿਪ ਦੇ ਨਾਲ ਵੀ ਹੋਣਗੀਆਂ ਔਰ ਸਾਰੇ ਕੈਂਡੀਡੇਟ ਸਾਰੇ ਸਾਡੇ ਜਿੱਤੇ ਹੋਏ ਐਮਸੀ ਜਿਹਨੂੰ ਚਾਹਣਗੇ ਉਹਦੇ ਮੁਤਾਬਕ ਜਿਹੜਾ ਇਹ ਫੈਸਲਾ ਲਿਆਇਆ ਜਾਏਗਾ ਜੀ ਸਾਡਾ ਕੋਈ ਇਸ ਤਰੀਕੇ ਦਾ ਨਹੀਂ ਹੁੰਦਾ ਕਿ ਹਾਂ ਇਹਨੂੰ ਥੋਪਦਾ ਨਾ ਸਾਰਿਆਂ ਦੀ ਕੰਸੈਂਸਸ ਜਿਹੜਾ ਜੇ ਅਸੀਂ ਟਿਕਟਾਂ ਜੇ ਅਸੀਂ ਟਿਕਟਾਂ ਲੋਕਾਂ ਦੀ ਸਹਿਮਤੀ ਦੇ ਨਾਲ ਦੇ ਸਕਦੇ ਹਾਂ ਤੇ ਫਿਰ ਮੇਅਰ ਡਿਪਟੀ ਮੇਅਰ ਇਹ ਵੀ ਤਾਂ ਉਹਨਾਂ ਦੀ ਸਹਿਮਤੀ ਨਾਲ ਹੀ ਹੋਏਗਾ ਨਾ ਜੀ ਸਰਪਾਲ ਸਾਹਿਬ ਨੇ ਵੀ ਗੱਲ ਕੀਤੀ ਹੈ ਕਿ 100 ਇਲੈਕਟ੍ਰਿਕ ਬੱਸਾਂ ਚਲਾਈਆਂ ਜਾਣਗੀਆਂ ਪਹਿਲੇ ਦੋ ਪ੍ਰੋਜੈਕਟ ਫੇਲ ਹੋ ਗਏ ਬੀਆਰਟੀਐਸ ਪ੍ਰੋਜੈਕਟ ਫੇਲ ਹੈ ਸਿਟੀ ਬੱਸ ਦਾ ਪ੍ਰੋਜੈਕਟ ਫੇਲ ਹੈ ਲੋਕਾਂ ਦਾ ਕਰੋਨਾ ਰੁਪਏ ਦੇ ਨਾਲ ਉਹ ਡੰਪ ਹੋ ਜਾਂਦਾ ਤੇ ਇੱਕ ਹੋਰ ਨਵਾਂ ਪ੍ਰੋਜੈਕਟ ਤੁਸੀਂ ਗੱਲ ਕਰ ਰਹੇ ਹੋ ਕਿਵੇਂ ਲੱਗਦਾ ਕੀ ਤੁਸੀਂ ਇਹਦੇ ਤੇ ਪਹਿਲੇ ਵਰਕ ਕੀਤਾ ਪਲਾਨਿੰਗ ਬਣਾਈ ਪੂਰੀ ਵੀ ਹੈ ਦੇਖੋ ਦੇਖੋ ਇਹਗਾ ਪ੍ਰੋਜੈਕਟ ਦੇਖੋ ਇਸ ਤਰ੍ਹਾਂ ਇਹ BRTC ਸ਼ੁਰੂ ਕਰਨ ਵੇਲੇ ਉਸ ਸਮੇਂ ਦੀ ਸਰਕਾਰਾਂ ਦਾ ਕੀ ਥੌਟ ਪ੍ਰੋਸੈਸ ਸੀਗਾ ਮੈਨੂੰ ਨਹੀਂ ਪਤਾ ਸਿਟੀ ਬੱਸ ਦਾ ਕੀ ਥੌਟ ਪ੍ਰੋਸੈਸ ਸੀਗਾ ਮੈਨੂੰ ਨਹੀਂ ਪਤਾ ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਜਦੋਂ ਇੱਕ ਸ਼ਹਿਰ ਐਕਸਪੈਂਡ ਹੋ ਰਿਹਾ ਹੈ ਉਸ ਸ਼ਹਿਰ ਦੇ ਉੱਪਰ ਪੋਪੂਲੇਸ਼ਨ ਦਾ ਲੋਡ ਹੈ ਜਿਹੜਾ ਉਹ ਵੱਧ ਰਿਹਾ ਹੈ ਤੇ ਉਹਨੂੰ ਜੇ ਤੁਸੀਂ ਡੀਕੰਜੈਸਟ ਕਰਨਾ ਹੈ ਤੇ ਬਾਕੀ ਚੀਜ਼ਾਂ ਦੇ ਨਾਲ ਨਾਲ ਚਲੋ ਫਲਾਈਓਵਰਸ ਬਣਾਓ ਸੜਕਾਂ ਚੌੜੀਆਂ ਕਰ ਦਿਓ ਉਹਦੇ ਨਾਲ ਨਾਲ ਇੱਕ ਜਿਵੇਂ ਬਾਹਰਲੇ ਮੁਲਕਾਂ 'ਚ ਆਪਾਂ ਦੇਖੋ ਕਿ ਕਾਰਪੂਲ ਕਾਰਪੂਲ ਨੂੰ ਕਿਉਂ ਪ੍ਰੇਫਰ ਕੀਤਾ ਜਾਂਦਾ ਹੈ ਇਹਦੇ ਬੰਦਾ ਇੱਕ ਦੀ بجائے ਪੰਜ ਜਣੇ ਜਾਂ ਚਾਰ ਜਣੇ ਇੱਕ ਗੱਡੀ 'ਚ ਬੈਠ ਕੇ ਜਾਂਦੇ ਨੇ ਤੇ ਉਹਨੂੰ ਪ੍ਰੇਫਰ ਕੀਤਾ ਜਾਂਦਾ ਹੈ ਸੇਮ ਇਜ਼ ਥਿਸ ਪ੍ਰੋਜੈਕਟ ਇਹਦੇ ਵਿੱਚ ਜੇ ਚੰਗੀਆਂ 에ਅਰ ਕੰਡੀਸ਼ਨਡ ਕਲੀਨਰ ਗ੍ਰੀਨ ਬੱਸਿਸ ਨੇ ਜੇ ਚੱਲਣ ਗਿਆ ਤੇ ਡੈਫੀਨਿਟਲੀ ਡੀਕੰਜੈਸ਼ਨ ਹੋਏਗਾ ਔਰ ਇਹਦੇ ਲਈ ਅਸੀਂ ਕੋਈ ਹੋਰ ਕੁਝ ਨਹੀਂ ਕਰਨਾ ਹੈਗਾ ਸਿਰਫ ਬੱਸਿਸ ਪਾਉਣੀਆਂ ਨੇ ਡੀਪੂ ਨੇ ਜਿਹੜੇ ਉਹਨਾਂ ਦੇ ਬਣਨੇ ਨੇ ਔਰ ਚਾਰਜਿੰਗ ਸਟੇਸ਼ਨ ਬਣਨੇ ਨੇ ਔਰ ਚਾਰਜਿੰਗ ਸਟੇਸ਼ਨ ਈਵੀਜ਼ ਦੇ ਅਜੇ ਵਰਲਡ ਉਰਬਨ ਰਹਿ ਰਹੇ ਨੇ ਜੀ ਸੋ ਦੈਟ ਇਜ਼ ਨੀਡ ਆਫ ਥਾਰ ਕੀ ਡਾਟਰ ਹੈ ਨਾ ਪ੍ਰੋਜੈਕਟ ਬੰਦ ਹੋਏਗਾ ਜਿਹੜਾ ਪੁਰਾਣਾ ਚੱਲ ਰਿਹਾ ਪ੍ਰੋਜੈਕਟ ਪੀਆਰਡੀਓ ਨੂੰ ਬੰਦ ਕਰ ਦਿੱਤਾ ਜਾਏਗਾ ਨਹੀਂ ਦੇਖੋ ਇਸ ਤਰ੍ਹਾਂ ਕਿ ਮੈਨੂੰ ਉਹਦੇ ਉਹਦੇ ਸਪੈਸੀਫਿਕਸ ਨੇ ਜਿਹੜੇ ਉਹਦੇ ਬਾਰੇ ਮੈਂ ਇਹ ਜੀ ਡਿਟੇਲ ਦੇ ਵਿੱਚ ਨਹੀਂ ਕੁਝ ਕਹਿ ਸਕਦਾ ਮੈਂ ਤਾਂ ਇਹ ਜੋ ਅੰਮ੍ਰਿਤਸਰ ਦੇ ਲੋਕ ਚਾਹਣਗੇ ਪੰਜਾਬ ਸਰਕਾਰ ਚੁਣੀ ਹੋਈ ਕਾਰਪੋਰੇਸ਼ਨ ਦੀ ਸਹਿਮਤੀ ਦੇ ਨਾਲ ਉਹਨਾਂ ਦੇ ਡਿਸਕਸ਼ਨ ਦੇ ਨਾਲ ਜੋ ਅੰਮ੍ਰਿਤਸਰ ਦੇ ਲਈ ਬਿਹਤਰ ਹੋਊਗਾ ਉਹ ਕੀਤਾ ਜਾਏਗਾ ਇਹਦੇ ਬਾਰੇ ਮੈਂ ਕੁਝ ਵੀ ਹਾਂ ਜਾਂ ਨਾ ਕਹਾ ਉਹ ਬੜਾ ਬੜਾ ਪ੍ਰੀਮੇਚੁਰ ਜਵਾਬ ਹੋਏਗਾ ਜੀ ਸਰਬੋਤਮ ਤੁਹਾਡਾ ਆਮ ਆਦਮੀ ਪਾਰਟੀ ਦੇ ਸ਼ਹਿਰਾਂ ਦੇ ਵਿੱਚ ਜਿੰਨੀ ਬਹਾਰਕ ਪੰਚਾਇਤੀ ਚੋਣਾਂ ਹੋਈਆਂ ਆਮ ਆਦਮੀ ਪਾਰਟੀ ਦੇ ਸ਼ਹਿਰਾਂ ਦੇ ਵਿੱਚ বিজেপি ਵੀ ਇੱਕ ਆਪੋਨੈਂਟ ਹੈ ਕਿ ਕਿਸ ਨਾਲ ਮੁਕਾਬਲਾ ਤੁਸੀਂ ਮੰਨਦੇ ਹੋ ਕਾਂਗਰਸ ਨਾਲ ਜਾਂ ਭਾਰਤੀ ਜਨਤਾ ਪਾਰਟੀ ਨਾਲ ਦੇਖੋ ਇਸ ਤਰ੍ਹਾਂ ਹੈ ਕਿ ਹਰੇਕ ਇਲੈਕਸ਼ਨ ਦੇ ਆਪਣੇ ਆਪਣੇ ਕੰਟਰੋਲ ਹੁੰਦੇ ਨੇ ਆਪੋ ਆਪਣੀ ਉਹਨਾਂ ਦਾ ਇੱਕ ਤਰੀਕਾ ਹੁੰਦਾ ਮੈਂ ਇਹ ਕਹਿਣਾ ਕਿ ਸਾਡੇ ਦਾ ਜੀ ਮੁਕਾਬਲੀ ਕੋਈ ਨਹੀਂ ਹੈਗਾ ਤੇ ਬੜੀ ਹੰਕਾਰ ਵਾਲੀ ਗੱਲ ਹੋਊਗੀ ਮੈਂ ਕਦੇ ਇਹ ਜੀ ਹੰਕਾਰ ਵਾਲੀ ਗੱਲ ਕੀਤੀ ਨਹੀਂ ਹੈਗੀ ਪਰ ਹਾਂ ਡੈਫੀਨਿਟਲੀ ਸਾਡਾ ਮੁਕਾਬਲਾ ਜਿਹੜਾ ਉਹ ਇਸ ਗੱਲ ਨਾਲ ਹੋਏਗਾ ਕਿ ਜੋ 70 ਸਾਲਾਂ ਦੇ ਵਿੱਚ ਕਿਸੇ ਕਾਰਪੋਰੇਸ਼ਨ ਨੇ ਕੰਮ ਨਹੀਂ ਕੀਤਾ ਉਹ ਕੰਮ ਅਸੀਂ ਕਰਕੇ ਰਾਈਏ ਅਸੀਂ ਉਸ ਦੇ ਉੱਪਰ ਫੋਕਸ ਆ ਕਾਪਨਾ ਚੋਣਾਂ ਤੋਂ ਪਹਿਲਾਂ ਪਿਛਲੇ 2 ਸਾਲਾਂ ਤੋਂ ਸਰਕਾਰ ਤੁਹਾਡੀ ਸੀ ਔਰ ਸ਼ਹਿਰ ਦੇ ਵਿੱਚ ਇਨਾ ਸੀਵਰੇਜ ਦਾ ਸਫਾਈ ਸਾਫ ਸਫਾਈ ਦਾ ਅਪਰੋਚ ਮੈਦਨਾ ਬੁਰਾ ਹੁਸਤੀ ਲੇਕਿਨ ਅੱਜ ਉਮੀਦਵਾਰਾਂ ਨੂੰ ਉਹ ਝੰਡਾ ਪਹਿਲਾਂ ਕੀ ਤੁਸੀਂ ਮੰਦੇ ਨਹੀਂ ਅਧਿਕਾਰੀਆਂ ਦੀ ਜਿਹੜੀ ਗਲਤੀ ਗਲਤੀ ਹੈ ਦੇਖੋ ਤੁਸੀਂ ਕਨਸਟੀਟਿਊਸ਼ਨ ਦੇ ਵਿੱਚ ਐਮੈਂਡਮੈਂਟ ਕਿਉਂ ਹੋਏ ਸੀਗੇ ਵਾਟਰ ਕਾਰਪੋਰੇਸ਼ਨਸ ਔਰ ਕਮੇਟੀਆਂ ਔਰ ਨਗਰ ਪੰਚਾਇਤ ਜਾਂ ਗ੍ਰਾਮ ਪੰਚਾਇਤ ਵੀ ਕੀ ਹੈ ਅਰਬਨ ਲੋਕਲ ਬਾਡੀ ਯਾਨੀ ਕਿ ਸੈਲਫ ਗਵਰਨਮੈਂਟ ਜਦੋਂ ਸੈਲਫ ਗਵਰਨਮੈਂਟ ਦੇ ਵਿੱਚੋਂ ਪੋਲਿਟিক্যাল ਨੁਮਾਇੰਦੇ ਮਿਸਿੰਗ ਹੋਣਗੇ ਤੇ ਅਫਸਰਾਂ ਨੇ ਤਾਂ ਆਪੋ ਆਪਣੀ ਕਈ ਵਾਰੀ ਕਾਰੀ ਜਾਂਦੇ ਨੇ ਚਲਾਈ ਜਾਂਦੇ ਨੇ ਥੈਟ ਇਜ਼ ਵਾਟ ਇਜ਼ ਵਾਟ ਆਮ ਸੇਇੰਗ ਕਿ ਇੱਥੇ ਕਿਸੇ ਤਰੀਕੇ ਦੀ 19 21 ਕਿਸੇ ਅਫਸਰ ਅਧਿਕਾਰੀ ਮੁਲਾਜ਼ਮ ਵੱਲੋਂ ਨਾ ਹੋਵੇ ਉਹਨੂੰ ਕੰਟਰੋਲ ਕਿਹਨੇ ਕਰ ਰਹਾ ਇੱਥੋਂ ਦੀ ਚੁਣੀ ਹੋਈ ਬਾਡੀ ਨੇ ਸੋ ਇਸ ਕਰਕੇ ਇਹ ਜੋ ਪਿਛਲੇ ਸਮੇਂ ਦੇ ਵਿੱਚ ਹੋਇਆ ਵੀ ਹੈ ਠੀਕ ਹੈ ਨਾ ਥੈਟ ਵਿਲ ਬੀ ਪੁਟ ਇਨ ਪਲੇਸ ਕੋਈ ਕਿਸੇ ਤਰੀਕੇ ਦੀ ਅਗੇਂਸਟ ਲਾ ਅਗੇਂਸਟ ਪਾਲਿਸੀ ਜਾਂ ਪਬਲਿਕ ਨੂੰ ਇਨਕਨਵੀਨੀਅੰਸ ਦੇ ਨਾਲ ਆਲਾ ਕੰਮ ਕੋਈ ਨਾ ਹੋਵੇ ਇਹ ਸਾਡੀ ਚੁਣੀ ਹੋਈ ਬੜੀ ਅਮਾ ਜੀ ਪੈਸਾ ਆਉਂਦਾ ਸਰਕਾਰ ਪੈਸਾ ਭੇਜੀ ਹੁਣੇ ਵੀ ਕਰੀਬਾਲ ਸਾਹਿਬ ਨੇ ਕਿਹਾ ਸੀ 150 ਕਰੋੜ ਰੁਪਏ ਹਰ ਬਾੜ ਨੂੰ ਆਇਆ ਪਤਾ ਨਹੀਂ ਕਿੰਨਾ ਆਇਆ ਟਰਾਂਸਪੇਰੈਂਸੀ ਕੀ ਹੈ ਉਹੀ ਸੜਕਾਂ ਇੰਗਰੂਵਮੈਂਟਸ ਬਣਾਈ ਜਾਂਦਾ ਉਹੀ ਸੜਕਾਂ ਕੋਆਪਰੇਸ਼ਨ ਬਣਾਈ ਜਾਂਦੀ ਹੈ ਉਹੀ ਸੜਕਾਂ ਪੀਡਬਲੂਡੀ ਬਣਾਈ ਜਾਂਦੀ ਹੈ ਉਹ ਪੈਸਾ ਸਰ ਉਹਦੇ ਲਈ ਟਰਾਂਸਪੇਰੈਂਸੀ ਆਮ ਆਦਮੀ ਪਾਰਟੀ ਨੂੰ ਜਸ ਕਰਕੇ ਮੰਡੇਟ ਮਿਲਿਆ ਸੀਗਾ ਉਹ ਕਿਆ ਰੱਖੀ ਹੈ ਦੇਖੋ ਇਸ ਤਰ੍ਹਾਂ ਹੈ ਕਿ ਆਹੀ ਤਾਂ ਮੈਂ ਚੀਜ਼ ਕਹਿ ਰਿਹਾ ਨਾ ਜੀ ਵੀ ਵਿਦਨ ਕਾਰਪੋਰੇਸ਼ਨ ਇਹਦੀ ਜਿਹੜੀ ਪ੍ਰਾਇਮਰਲੀ ਜਰਿਸਡਿਕਸ਼ਨ ઓਰ ਰਿਸਪੌਂਸਿਬਿਲਟੀ ਬਣਦੀ ਉਹ ਕਾਰਪੋਰੇਸ਼ਨ ਦੀ ਬਣਦੀ ਹੈ ਜਦੋਂ ਕਾਰਪੋਰੇਸ਼ਨ ਹੋਏਗੀ ਇਹ ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਪਤਾ ਇਹ ਇਸ ਤਰੀਕੇ ਦੀਆਂ ਜਿਹੜੇ ਫਲੌਜ਼ ਨੇ ਜਾਂ ਕਮੀਆਂ ਪੇਸ਼ੀਆਂ ਨੇ ਜਾਂ ਗਲਤੀਆਂ ਨੇ ਇਹ ਕਿੰਨੀਆਂ ਹੋਈਆਂ ਨੇ ਤੇ ਕਿਹਨੇ ਕੀਤੀਆਂ ਨੇ ਬਟ ਉਹ ਜਦੋਂ ਚੁਣੇ ਨੁਮਾਇंदे ਹੋਣਗੇ ਉਹ ਆਪਣੇ ਕਰਉਣਗੇ ਜੀ ਸ਼ਹਿਰ ਦੇ ਵਿਧਾਇਕ ਕੋਰ ਸਾਹਿਬ ਤੁਹਾਡੇ ਨਾਲ ਨਹੀਂ ਆਏ ਹਨ ਮਤਲਬ ਕੋਈ ਮੀਟਿੰਗ ਸੀ ਜਿਆ ਨਰਾਜ਼ ਕਰ ਰਹੇ ਨਰਾਜ਼ ਕਰ ਰਹੇ ਨੇ ਜੀ ਕੁਮਰ ਵਿਜੇ ਪ੍ਰਤਾਪ ਨਹੀਂ ਮੈਨੂੰ ਨਹੀਂ ਪਤਾ ਕਿੰਨੇ ਨਰਾਜ਼ ਚੱਲ ਰਹੇ ਮੇਰੀ ਪਰਸੋਂ ਤਾਂ ਉਹਨਾਂ ਨਾਲ ਗੱਲ ਹੋਈ ਸੀਗੀ ਤੇ ਅੱਜ ਪਤਾ ਨਹੀਂ ਕਿਉਂ ਨਹੀਂ ਆਏ ਹੈ ਕਿ ਮੈਂ ਤਾਂ ਖੈਰ ਚਲੋ ਸਾਰੇ ਸਾਥੀਆਂ ਨੂੰ ਜਿਹੜਾ ਮੈਸੇਜ ਲੱਗਿਆ ਸੀਗਾ ਕਿਉਂ ਨਹੀਂ ਆਏਗਾ ਪਤਾ ਕਰ ਲੈਣਾ ਪਰਸੋ ਕੱਲ ਨੂੰ ਕਦੀ ਵੀ ਨਹੀਂ ਆਉਂਦੇ ਕਦੀ ਵੀ ਨਹੀਂ ਆਉਂਦੇ ਫਿਰ ਉਹਨਾਂ ਦਾ ਸੀਐਮ ਕਦੇ ਮਿਲੋ ਜਿਹੜੇ ਜਿਹੜੇ ਨਹੀਂ ਆਉਂਦੇ ਤੁਹਾਨੂੰ ਉਹ ਦੇਖਦੇ ਜਿਹੜੇ ਆਉਂਦੇ ਉਹ ਨਹੀਂ ਦੇਖਦੇ ਆ ਵੇਖ ਲੋ ਜੀ ਨੇ ਆ ਜਿੰਨੇ ਕਿੱਥੋਂ ਕਿੱਥੋਂ ਆਏ ਬੈਠੇ ਨੇ ਉਹ ਦੇਖੋ ਹਾਂ ਜੀ ਸਾਡੀ ਗੱਲ ਸੁਣੀ ਤਾਂ ਸਾਰੇ ਜੱਲੇ ਜਾ ਰਹੇ ਤੁਹਾਡਾ ਵੀ ਸਾਰਾ ਪਤਾ ਵਾ ਹਾਂ ਦਾ ਨਹੀਂ ਪਤਾ ਕਿੰਨੇ ਆ ਕਿਸਾਨਾਂ ਦੇ ਨਾਲ ਬੀਟੀਪੀ ਦੀ ਮੀਟਿੰਗ ਗੋਰੀਓ ਢਲੇਵਾਲ ਸਾਹਿਬ ਉਹਨਾਂ ਗੁੱਪੀਂ ਪਹੁੰਚੀ ਹੈ ਉਹਨਾਂ ਸਾਰਾ ਜਿਹੜਾ ਦਮ ਧਰਮਦਾਰ ਹੈ ਉਹ ਆਵਾਜ਼ੀ ਪਾਰਟੀ ਸੋਚਦਾ ਕਿ ਉਹਨਾਂ ਦੇ ਉਹੀ ਜੋ ਜੋ ਹੈ ਉਹੀ ਰਾ ਹੱਲ ਕੱਢ ਸਕਦੇ ਨੇ ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰੀ ਮੋਦੀ ਹੋਣ ਜਿਹੜਾ ਹੈ ਉਹ ਬੀਜੇਪੀ ਆਪ ਤੇ ਹੁਣ ਹਮਲਾ ਕਰ ਰਹੀ ਹੈ ਨਹੀਂ ਇਹ ਕਿਹਨੇ ਕਿਹਾ ਜੀ ਵੀ ਆਵਾਜ਼ੀ ਪਾਰਟੀ ਹੱਲ ਕੱਢ ਸਕਦੀ ਹੈ ਬੀਜੇਪੀ ਦੀ ਅਸੀਂ ਅਸੀਂ ਆਵਾਜ਼ੀ ਪਾਰਟੀ ਹੱਲ ਕੱਢ ਸਕਦੀ ਹੈ ਉਸ ਦਿਨ ਕੱਢ ਦੂਗੀ ਜਿਸ ਦਿਨ ਦੇਸ਼ ਦੇ ਵੀ ਸਾਡੀ ਸਰਕਾਰ ਹੋਊਗੀ ਤੇ ਅਰਵਿੰਦ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਹੋਣਗੇ ਹੁਣ ਜਿਹੜੀਆਂ ਮੰਗਾ ਹੀ ਉਹਨਾਂ ਦੀਆਂ ਸਾਰੀਆਂ ਨੇ ਸਾਰੀਆਂ ਕੇਂਦਰ ਸਰਕਾਰ ਨਾਲ ਨੇ ਤੇ ਉਹਦਾ ਆਵਾਜ਼ੀ ਪਾਰਟੀ ਨੇ ਤਾਂ ਮਾਨ ਸਾਹਿਬ ਨੇ ਐਫਰਟਸ ਕੀਤੇ ਸੀਗੇ ਕਿ ਤਿੰਨ ਵਾਰੀ ਜਦੋਂ ਸਾਲ ਪਹਿਲਾਂ ਇਹਨਾਂ ਨੇ ਜਾਂਦੀ ਤਿਆਰੀ ਕੀਤੀ ਸੀ ਕਿਸਾਨ ਭਰਾਵਾਂ ਨੇ ਤੇ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਬੁਲਾ ਕੇ ਮੀਟਿੰਗਾਂ ਕਰਾਈ ਸੀਗਾ ਉਹ ਆ ਜਾਂਦੇ ਸੀ ਬੈਠ ਜਾਂਦੇ ਸੀਗੇ ਸੁਣ ਜਾਂਦੇ ਸੀਗੇ ਡਿਨਰ ਕਰ ਜਾਂਦੇ ਸੀਗੇ ਤੇ ਮੁੜ ਕੇ ਡੱਕਾ ਤੋੜਦੇ ਨਹੀਂ ਸੀਗੇ ਜਿਹੜੇ ਇਸ਼ੂਜ਼ ਹੀ ਉਹਨਾਂ ਨਾਲ ਰਿਲੇਟਡ ਨੇ ਅਸੀਂ ਤਾਂ ਸਿਰਫ ਵਕੀਲ ਬਣ ਕੇ ਕਿਸਾਨਾਂ ਦੇ ਉਹ ਅਸੀਂ ਲੰਬੇ ਸਮੇਂ ਤੋਂ ਚੱਕਦੇ ਆ ਰਹੇ ਹਾਂ ਪਰ ਕੇਂਦਰ ਸਰਕਾਰ ਦੀ ਨੀਤ ਨਹੀਂ ਲੱਗਦੀ ਇਹ ਕਰਨ ਦੀ ਲੇਕਿਨ ਜੇ ਮੰਨ ਲਈ ਦੋ ਦਿਨ ਇਸ ਨੂੰ ਬੜੇ ਨੇ ਸ਼ਹਿਰ ਦੇ ਬੜੇ ਵੱਡੇ ਇੱਤਾਂ ਸਾਤ ਪਾਈ ਦੀ ਤੁਸੀਂ ਗੱਲ ਕਰ ਦਿੱਤੀ ਹੈ ਇਲੀਗਲ ਐਨਕ੍ਰੋਚਮੈਂਟ ਦੀ ਬੜੀ ਵੱਡੀ ਸਮੱਸਿਆ ਜੀ ਜਿਹੜੀਆਂ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਹੋਏ ਨਹੀਂ ਛੁੱਟ ਪਾਰੇ ਉਹ ਬਹੁਤ ਵੱਡੀ ਸਮੱਸਿਆ ਹੈ ਇਹਨੂੰ ਲੈ ਕੇ ਤੁਹਾਡੀ ਕਿਉਂਕਿ ਮੇਰੀ ਤੁਹਾਡੇ ਨਾਲ ਗੱਲ ਉਸੇ ਦੀ ਤੁਸੀਂ ਅਰਬਨ ਗਵਰਨਮੈਂਟ ਤੁਹਾਡੇ ਕੋਲ ਸੀਗਾ ਉਦੋਂ ਕਲੋਨੀਆ ਤਾਂ ਰੈਗੂਲਰ ਹੋ ਗਈ ਅਜੇ ਵੀ ਇਲੀਗਲ ਕਲੋਨੀਆ ਲਗਾਤਾਰ ਬਣ ਰਹੀ ਹੈ ਉਹਦੇ ਤੇ ਸਰਕਾਰ ਕੀ ਕਰ ਰਹੀ ਹੈ ਦੇਖੋ ਇਸ ਤਰ੍ਹਾਂ ਕੇ ਸਰਕਾਰ ਦੀ ਪਾਲਿਸੀ ਹੈ ਜਿਹੜੀ ਉਹ ਬੜੀ ਕਲੀਅਰ ਹੈ ਸਰਕਾਰ ਦਾ ਸਟੈਂਡ ਬੜਾ ਕਲੀਅਰ ਹੈ ਚਾਹੇ ਉਹ ਹਾਊਸਿੰਗ ਹੋਵੇ ਤੇ ਚਾਹੇ ਉਹ ਲੋਕਲ ਗਵਰਨਮੈਂਟ ਹੋਵੇ ਕਾਰਪੋਰੇਸ਼ਨ ਹੋਣਾ ਕਿਸੇ ਨੂੰ ਵੀ ਇਲੀਗਲ ਇਨਕ੍ਰੋਚਮੈਂਟ ਅਲਾਉ ਨਹੀਂ ਕੀਤਾ ਜਾਊਗਾ ਬਟ ਮੈਂ ਇਹ ਮੰਨ ਕੇ ਚੱਲਦਾ ਵੀ ਕਿਤੇ ਨਾ ਕਿਤੇ ਮਿਸਿੰਗ ਲਿੰਕ ਹੈ ਜਿਹੜਾ ਦੇਖੋ ਜ਼ਿਆਦਾ ਨੇ ਜਿਹੜੀਆਂ ਉਹ ਕਾਰਪੋਰੇਸ਼ਨ ਦੀਆਂ ਜਗ੍ਹਾਵਾਂ ਨੇ ਠੀਕ ਹੈ ਨਾ ਜੀ ਇਹਦੇ ਉੱਪਰ ਵੀ ਕੁਝ ਕੰਮ ਹੋਇਆ ਤੇ ਕਾਫੀ ਅਜੇ ਕੰਮ ਹੋਰ ਹੋਣ ਦੀ ਲੋੜ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਇਹਦੇ ਉੱਪਰ ਵੀ ਥਾਟ ਪ੍ਰੋਸੈਸ ਪੈ ਰਿਹਾ ਹੈ ਕਿ ਟੋਟਲ ਜਿੰਨੀਆਂ ਸਰਕਾਰੀ ਜ਼ਮੀਨਾਂ ਨੇ ਮੇਬੀ ਐਨੀ ਡਿਪਾਰਟਮੈਂਟ ਉਹਦੇ ਉੱਪਰ ਬਕਾਇਦਾ ਉਹਦੀ ਨਿਸ਼ਾਨਦੇਹੀ ਹੋਵੇ ਉਹਦੀ ਆਈਡੈਂਟੀਫਿਕੇਸ਼ਨ ਹੋਵੇ ਤੇ ਜੋ ਇਹ ਇਲਿਜੀਕਲ ਐਨਕ੍ਰੋਜਮੈਂਟਸ ਹੋਈਆਂ ਨੇ ਉਹਦੇ ਲਈ ਕੌਣ ਜ਼ਿੰਮੇਵਾਰ ਸੀਗਾ ਉਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਏਗੀ ਲੀਗਲ ਦੇ ਨਾਲ ਨਾਲ ਜਿਹੜੇ ਬਿਲਡਿੰਗ ਬਾਇਲਾਜ਼ ਨੇ ਉਹਨਾਂ ਨੂੰ ਤਾਂ ਬਿਲਕੁਲ ਹੀ ਕਿਤੇ ਵੀ ਇੰਪਲੀਮੈਂਟ ਕੀਤਾ ਹੀ ਨਹੀਂ ਜਾ ਰਿਹਾ ਭਣਾਤਨ ਨਹੀਂ ਉਹ ਦੱਸੋ ਨਾ ਜੀ ਤੁਸੀਂ ਇਹ ਤੁਸੀਂ ਵੀ ਜਿੰਨੇ ਅਸੀਂ ਜ਼ਿੰਮੇਵਾਰਾ ਉਹਨਾਂ ਮੀਡੀਆ ਵੀ ਚੌਥਾ ਮਹੀਨਾ ਬਸ ਬਸ ਦਾ ਸਿਰ ਦੋਵੇਂ ਚੀਜ਼ਾਂ ਇੰਪੋਰਟੈਂਟ ਹੈ ਸ਼ਹਿਰ ਦੇ ਨਾਲ ਕਿਹੜਾ ਵੀ 200 ਮੀਟਰ ਤੋਂ ਭੇਜ ਦਿੰਦੇ ਤਰ੍ਹਾਂ 200 ਮੀਟਰ ਤੋਂ ਘੱਟ ਕੰਮ ਸਾਫ ਸੱਟ ਵਾਲੇ ਦੇ ਵਾਲੇ ਬਸਾ ਚਲਾਣ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ ਜਿੱਥੇ ਛੋਟੇ ਫਲਾਈਓਵਰ ਬਣਾਏ ਜਮ ਹੋ ਜਾਂਦੀ ਹੈ ਇਹਦੀ ਬਿਲਡਿੰਗਾਂ ਬਣਨੀਆਂ ਸੜਕਾਂ ਵੀ ਬਣਨੀਆਂ ਮਤਲਬ ਕੋਈ ਡਿਪਾਰਟਮੈਂਟ ਅਗਲੀ ਕਰ ਰਿਹਾ ਫਿਰ ਅਰੋ ਪਹਿਲੇ ਸਿਸਟਮ ਉਹ ਪਹਿਲੇ ਵਰਗਾ ਹੀ ਰਿਹਾ ਅਫਸਰ ਕਹਿ ਦਿੰਦੇ ਫਲਾਣਾ ਐਮ ਐਲ ਏ ਬਣਾ ਰਹੇ ਨੇ ਕਿਹ ਕਿਹਿਆ ਕੋਈ ਪੋਲਿਸੀ ਸਰਕਾਰ ਕੋਈ ਜੀ ਮੈਂ ਉਹੀ ਕਹਿ ਰਿਹਾ ਨਾ ਜੀ ਜਦੋਂ ਕਾਰਪੋਰੇਸ਼ਨ ਬਣ ਗਈ ਇਹ ਸੁਝਾਅ ਨੇ ਜਿਹੜੇ ਪ੍ਰੋਪਰ ਥੌਟ ਪ੍ਰੋਸੈਸ ਹੈ ਡਿਸਕਸ਼ਨ ਹੈ ਜਿਹੜਾ ਦੇਖੋ ਇਹਦੇ 'ਚ ਮੈਂ ਕੁਝ ਕਾ ਵੀ ਇਕੱਲੇ ਸੀਐਮ ਸਾਹਿਬ ਜਾਂ ਮੈਂ ਜਾਂ ਧਾਰੀਵਾਦ ਸਾਹਿਬ ਜਾਂ ਇੱਕ ਜਣਾ ਕਰ ਲੂਗਾ ਦੈਟ ਇਜ਼ ਨੈਕਸਟ ਟੂ ਇੰਪੋਸੀਬਲ ਇਹ ਚ ਆਪਾਂ ਜਿੰਨੇ ਅੰਮ੍ਰਿਤਸਰ ਸਿਟੀ ਦੇ ਸਟੇਕ ਹੋ ਚਾਹੇ ਉਹ ਪਬਲਿਕ ਹੈ ਚਾਹੇ ਉਹ ਕੋਈ ਸਰਕਾਰੀ ਮਹਿਕਮਾ ਚਾਹੇ ਉਹ ਪੋਲਿਟਿਕਲ ਕਲਾਸ ਹੈ ਤੇ ਚਾਹੇ ਤੁਸੀਂ ਪੱਤਰਕਾਰ ਵੀ ਹੋ ਮਿਲ ਰਲ ਮਿਲ ਕੇ ਬੈਠਾਂਗੇ ਡਿਸਕਸ਼ਨ ਹੋਏਗੀ ਜੋ ਜੋ ਇਸ਼ੂ ਹੋਣਗੇ ਹਜ਼ਾਰ ਹਜ਼ਾਰ ਕਰੋਗੇ ਅਮਨ ਜੀ ਹਨ ਪੈਲਗੀਆਂ ਵੀ ਹੋਰਦੇ ਚੱਲੇ ਹਜ਼ਾਰ ਹਜ਼ਾਰ ਰੁਪਏ ਮਹਿਲਾਵਾਂ ਦੇਖ ਰਿਹਾ ਗਾ ਵੀ ਛੋਟੀ ਵੱਡੀ ਜਲਦੀ ਹੋਊਗਾ ਨਸ਼ੇ ਦਾ ਮੁੱਦਾ ਨਹੀਂ ਵਿੱਚ ਡਿਸਕਸ ਕੀਤਾ ਗਿਆ ਕਿ ਲੱਗਦਾ ਨਸ਼ਾ ਖਤਮ ਹੋਇਆ ਪੰਜਾਬ ਨਹੀਂ ਉਹ ਕਾਰਪੋਰੇਸ਼ਨ ਦਾ ਕੰਮ ਨਹੀਂ ਇਹ ਜੋ ਪੁਲਿਸ ਦਾ ਸਰਕਾਰ ਦਾ ਕੰਮ ਹੈ ਉਹਦੇ ਵਰਤ ਕੰਮ ਚੱਲ ਹੀ ਰਹੇ ਜੀ